ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਆਦਿ ਜੋਤ ਦੇ ਅਵਤਾਰ, ਗੁਰੂ ਨਾਨਕ ਦੇ ਪੁੱਤਰ ਪ੍ਰਕਾਸ਼, ਅਕਾਲ ਪੁਰਖ ਦੇ ਦਰਬਾਰ। ਜਿਸ ਧਰਤੀ ਉੱਤੇ ਤੁਸੀਂ ਆਏ, ਸੋ ਧਰਤੀ ਹੋਈ ਪਵਿੱਤਰ। ਤੁਹਾਡੀ ਨਿਸ਼ਕਾਮ ਜਪ ਤਪ ਨਾਲ ਲੀਨਾ ਜਗਤ ਸਭ ਸੀਤਰ। ਬਾਬਾ ਸ਼੍ਰੀ ਚੰਦ ਪ੍ਰਭ ਜੋਤ ਅਪਰੰਪਾਰ, ਜੀ ਜੰਤ ਸਭ ਉਧਾਰੇ ਸੰਸਾਰ। ਤੁਸੀਂ ਧਰਮ ਦੇ ਧਨੀ ਹੋ ਪ੍ਰਭ, ਤਪ ਦੇ ਸਿੰਘਾਸਨ ਤੇ ਬੈਠੇ, ਨਾਨਕ ਜੋਤ ਦੀ ਛਾਇਆ ਤੁਸੀਂ। ਮਾਇਆ ਦੇ ਭਰਮ ਸਭ ਸਭੇ ਤੋੜੇ, ਤੁਹਾਡੇ ਨਾਮ ਦਾ ਜਾਪ ਜਪੇ ਜੋ, ਤਾਂ ਕਾ ਕਾਲ ਨ ਸਗਲੇ ਖੇੜੇ। ਭਗਤ ਭੂਤ ਪ੍ਰੇਤ ਚੁੜੇਲ ਨਿਕਸ ਜਾਵਨ, ਜਿਉ ਰਾਤ ਅੱਗੇ ਦੀਵਾ ਬਲੇ। ਤੁਹਾਡੇ ਦਰ ਦੇ ਸੇਵਕ ਹੋਣ, ਉਹਨਾਂ ਉੱਤੇ ਮਿਹਰ ਤਿਹਾਰੀ, ਦੁੱਖ ਦਰਦ ਸਗਲੇ ਨਸ ਜਾਵਨ, ਆਵੇ ਖੁਸ਼ੀ ਨਿਰੰਕਾਰੀ। ਜਿਸ ਮਨ ਵਿੱਚ ਤੁਸੀਂ ਵਸ ਜਾਓ, ਉੱਥੇ ਮੋਹ ਮਾਇਆ ਨਾ ਰਹੇ। ਤੁਹਾਡੇ ਚਰਨ ਧਿਆਵਣ ਵਾਲੇ, ਉਹ ਦਰਸ਼ਨ ਅੰਮ੍ਰਿਤ ਪੀ ਰਹੇ। ਬਾਬਾ ਸ਼੍ਰੀ ਚੰਦ ਜੀ ਤਪਵਨ ਵਾਸੀ, ਕਾਲਾ ਜਾਦੂ ਮਿਟਾਵੇ। ਜਿਸ ਘਰ ਨਾਮ ਉਚਾਰਿਆ ਜਾਵੇ, ਉੱਥੇ ਲੱਖਾਂ ਸੁੱਖ ਆਏ। ਕਾਲੇ ਜਾਦੂ ਟੂਣੇ ਦੇ ਨਾਸ਼ਕ, ਤੂੰ ਆਪ ਅਵਿਨਾਸੀ ਨਾਮ। ਜਿਸ ਉੱਤੇ ਤੂੰ ਦਇਆ ਕਰੇ, ਉਹ ਪਾਵੇ ਪ੍ਰਭ ਦਾ ਧਾਮ। ਤੂੰ ਭਗਤਾਂ ਦਾ ਰਖਵਾਲਾ, ਗਰੀਬਾਂ ਦਾ ਆਸਰਾ, ਮਾਇਆ ਦੇ ਢੇਰ ਲਗਾਵੇ ਤੂੰ, ਜਿੱਥੇ ਨਾਮ ਤੇਰਾ ਉਚਾਰਾ। ਤੇਰੇ ਭਗਤ ਜਿਹੜੇ ਸਿਮਰਨ ਕਰਦੇ, ਕਦੇ ਨੀਵਾਂ ਮੂੰਹ ਨਾ ਹੋਵੇ। ਦੁਸ਼ਮਣਾਂ ਦੇ ਮੁਖ ਝੁਕਾਵੇ, ਜੱਗ ਵਿੱਚ ਤੇਰਾ ਨਾਮ ਰੋਵੇ। ਜਿਸ ਹਿਰਦੇ ਵਿੱਚ ਬਾਬਾ ਵਸੇ, ਉਥੇ ਅਕਾਲ ਦੀ ਜੋਤ ਜਗੇ। ਪਾਪ ਪੁੰਨ ਸਭ ਮਿਟ ਜਾਵਨ, ਸਤਨਾਮ ਦੀ ਧੁਨ ਲਾਗੇ। ਬਾਬਾ ਜੀ ਦੀ ਅੰਮ੍ਰਿਤ ਬਾਣੀ ਵਰਸੇ, ਹਰ ਹਰ ਨਾਮ ਆਧਾਰ। ਜਿਸ ਨੇ ਸੁਣੀ ਸੋ ਤਰ ਗਿਆ, ਹੋਇਆ ਭਵ ਸਾਗਰ ਪਾਰ। ਤੂੰ ਗੁਰੂ ਨਾਨਕ ਦੇ ਘਰ ਦਾ ਚਿਰਾਗ, ਜੋਤ ਅਜਰ ਅਮਰ ਅਬਿਨਾਸੀ। ਜਗ ਅੰਧਕਾਰ ਵਿੱਚ ਤੂੰ ਦੀਵਾ, ਨਾਨਕ ਜੋਤ ਦੀ ਪ੍ਰਕਾਸ਼ੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਿਨੀ ਤਪ ਦੀ ਰੀਤ ਦਿਖਾਈ। ਆਪ ਜਪੋ ਤੇ ਜਗਤ ਜਪਾਵੋ, ਜੋਤ ਜਗਾਈ। ਤੂੰ ਮਾਇਆ ਵਿੱਚ ਰਹਿ ਕੇ ਮਾਇਆ ਜੀਤੀ, ਅਤ ਅਸਾਧੂ ਤੂੰ ਸਾਧੀ। ਤੂੰ ਤਿਆਗਿਆ ਮੋਹ ਮਮਤਾ ਸਭ, ਤੂੰ ਅਕਾਲ ਪੁਰਖ ਦਾ ਵਾਧੂ।
ਤੂੰ ਦਇਆਵਾਨ ਕਿਰਪਾਲ ਪ੍ਰਭ, ਭਗਤਾਂ ਦੇ ਸੁਖ ਸਾਗਰ। ਤੇਰੇ ਚਰਨ ਧੋ ਕੇ ਪੀਏ ਜੋ, ਉਹ ਜਾਵੇ ਪਾਪ ਹਰੇ ਹਰ। ਬਾਬਾ ਜੀ ਦਾ ਨਾਮ ਜਪੇ ਜੋ, ਉਸਦੇ ਕਰਮ ਸਵਾਰਦੇ। ਮੁਸ਼ਕਲ ਵੇਲੇ ਸਾਥ ਨਾ ਛੱਡੇ, ਰੱਖਿਆ ਕਰਦੇ ਪਿਆਰ ਦੇ। ਜਿਸ ਘਰ ਵਿੱਚ ਤੇਰੀ ਜੋਤ ਜਲੇ, ਉੱਥੇ ਅਗਨੀ ਨਾ ਲੱਗੇ ਕਦੇ। ਦੁੱਖ ਸੁੱਖ ਦੋਹਾਂ ਵਿੱਚ ਜੋ ਸਮ ਰਹਿੰਦੇ, ਸੋ ਤੇਰੇ ਚਰਨਾਂ ਦੇ ਛਲੇ। ਬਾਬਾ ਸ਼੍ਰੀ ਚੰਦ ਜੀ, ਸੁਣੋ ਅਰਦਾਸ ਸੁਣਦੇ, ਮੰਗੀ ਮੁਰਾਦ ਪੂਰੀ ਕਰਦੇ। ਜਿਸ ਦੇ ਸਿਰ ਉੱਤੇ ਹੱਥ ਧਰੋ, ਉਹਦੇ ਭਾਗ ਜਾਗ ਪਏ। ਤੂੰ ਦਇਆ ਦਾ ਸਾਗਰ ਬਾਬਾ, ਤੂੰ ਮੋਖ ਮਾਰਗ ਦਾ ਰਾਹ। ਤੇਰੀ ਬਾਣੀ ਦੀ ਧੁਨ ਸੁਣੀ ਜੋ, ਪਾਵੇ ਅਕਾਲ ਦੀ ਪਨਾਹ। ਬਾਬਾ ਸ਼੍ਰੀ ਚੰਦ ਜੀ ਅਕਾਲ ਰੂਪ, ਗੁਰੂ ਨਾਨਕ ਦੇ ਸੰਜੋਗ। ਜਿਸ ਨੇ ਤੈਨੂੰ ਪਛਾਣਿਆ, ਪਾਇਆ ਹਰ ਸਾਂਤ ਸੰਜੋਗ। ਤੂੰ ਅੰਮ੍ਰਿਤ ਵਰਸਾ ਨਿਹਕਾਮੀ, ਤੂੰ ਤਪ ਦਾ ਮਹਾਨ ਤਰੰਗ। ਤੇਰੀ ਜੋਤ ਸਮਾਏ ਸਾਰੇ ਅੰਗ, ਤੇਰੇ ਨਾਮ ਦੀ ਧੁਨ ਅਨੰਗ। ਤੂੰ ਭੂਤ ਪ੍ਰੇਤ ਨਾਸਣ ਵਾਲਾ, ਤੂੰ ਕਾਲਾ ਜਾਦੂ ਹਰਨ। ਤੇਰੇ ਦਰ ਤੇ ਆਏ ਜੋ, ਪਾਵਨ ਜੀਵਨ ਦਾ ਮਰਨ। ਤੂੰ ਦਇਆਵਾਨ ਬਾਬਾ ਸ਼੍ਰੀ ਚੰਦ, ਤੂੰ ਧਰਮ ਦਾ ਸਿੰਘਾਸਨ। ਤੇਰੇ ਚਰਨੀਂ ਜੋ ਲੱਗ ਪਏ, ਉਹ ਪਾਵਨ ਸਾਚਾ ਆਸਨ। ਜਿਸ ਨੇ ਤੇਰਾ ਨਾਮ ਜਪਿਆ, ਉਸ ਨੇ ਮਾਇਆ ਜਿੱਤੀ। ਜਿਸ ਨੇ ਤੇਰੇ ਚਰਨ ਧੋਏ, ਉਸਨੇ ਕਿਰਪਾ ਨਾਹੀ ਕਿਰਪਾ ਪਾਈ ਨੀਟੀ। ਤੇਰੇ ਸਿਮਰਨ ਕਰੇ ਜਿਹੜਾ ਮਨ, ਉਸ ਉੱਤੇ ਕਾਲ ਨਾ ਚੜ੍ਹਦਾ। ਤੇਰਾ ਨਾਮ ਜਪੇ ਜਿਹੜਾ ਨਿਤ, ਉਸ ਦਾ ਦੁੱਖ ਨਾ ਹਰਦਾ। ਜਿਸ ਘਰ ਤੇਰੀ ਅਰਦਾਸ ਹੋਵੇ, ਉੱਥੇ ਲੱਖਾਂ ਸੁੱਖ ਆਵਨ। ਜਿਸ ਜਿਹਵਾ ਤੇ ਨਾਮ ਤੇਰਾ, ਉਹ ਅੰਮ੍ਰਿਤ ਵਰਖਾ ਪਾਵਨ। ਸੁਣ ਸ਼੍ਰੀ ਚੰਦਰ ਜੀ ਦੇ ਗੁਣ ਗਾਵਾਂ, ਜੀ ਪ੍ਰਾਨ ਸੁਹਾਵੇ। ਜਿਸ ਨੇ ਗਾਵੇ ਉਹ ਦੁੱਖ ਮਿਟੇ, ਕਲਿਆਣੀ ਫਲ ਪਾਵੇ। ਤੂੰ ਤਪਵਾਨ, ਤੂੰ ਜੋਤ ਸਰੂਪ, ਤੂੰ ਗਿਆਨ ਨਾਨਕ ਦਾ ਚਿੰਨ੍ਹ। ਤੂੰ ਭਗਤਾਂ ਦਾ ਰਖਵਾਲਾ, ਤੂੰ ਦੁਸ਼ਮਣਾਂ ਦਾ ਬਿੰਨ। ਤੇਰੀ ਮਹਿਮਾ ਅੰਤ ਨ ਪਾਵੇ, ਤੇਰਾ ਗੁਣ ਗਾਇਨ ਅਦਭੁਤ। ਤੂੰ ਸਰਬ ਕਲਾ ਸਮਰੱਥ ਪ੍ਰਭ, ਤੂੰ ਦਇਆ ਧਾਰ ਅਪਾਰ।
ਜਿਸ ਨੇ ਤੇਰੀ ਸਿਫਤ ਗਾਈ, ਉਸ ਦੇ ਗ੍ਰਹਿ ਵਿੱਚ ਚਾਨਣ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦੇ ਅੰਦਰ ਗਿਆਨ। ਤੇਰੇ ਦਰ ਦੇ ਸੇਵਕ ਰਹਿੰਦੇ, ਨਾਮ ਰੰਗ ਵਿੱਚ ਮਸਤ। ਜਗਤ ਵਿੱਚ ਜੋ ਨਾਮ ਤੇਰਾ ਗਾਵੇ, ਉਹ ਪਾਵੇ ਹਰ ਰਸ ਅਨੁਸਤ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਿਨੀ ਗੁਰ ਪ੍ਰਸਾਦ ਜਗਤ ਤਾਰਿਆ। ਜਿਸ ਨੇ ਤੈਨੂੰ ਸਿਮਰਿਆ, ਉਸ ਦਾ ਮਨ ਨਿਰਮਲ ਭਾਰਿਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਆਦਿ ਜੋਤ ਦੇ ਅਵਤਾਰ, ਗੁਰੂ ਨਾਨਕ ਦੇ ਪੁੱਤਰ ਪ੍ਰਕਾਸ਼, ਅਕਾਲ ਪੁਰਖ ਦੇ ਦਰਬਾਰ। ਜਿਸ ਧਰਤੀ ਉੱਤੇ ਤੁਸੀਂ ਆਏ, ਸੋ ਧਰਤੀ ਹੋਈ ਪਵਿੱਤਰ। ਤੁਹਾਡੀ ਨਿਸ਼ਕਾਮ ਜਪ ਤਪ ਨਾਲ ਲੀਨਾ ਜਗਤ ਸਭ ਸੀਤਰ। ਬਾਬਾ ਸ਼੍ਰੀ ਚੰਦ ਪ੍ਰਭ ਜੋਤ ਅਪਰੰਪਾਰ, ਜੀ ਜੰਤ ਸਭ ਉਧਾਰੇ ਸੰਸਾਰ। ਤੁਸੀਂ ਧਰਮ ਦੇ ਧਨੀ ਹੋ ਪ੍ਰਭ, ਤਪ ਦੇ ਸਿੰਘਾਸਨ ਤੇ ਬੈਠੇ। ਨਾਨਕ ਜੋਤ ਦੀ ਛਾਇਆ ਤੁਸੀਂ, ਮਾਇਆ ਦੇ ਭਰਮ ਸਭ ਸਭੇ ਤੋੜੇ। ਤੁਹਾਡੇ ਨਾਮ ਦਾ ਜਾਪ ਜਪੇ ਜੋ, ਤਾਂ ਕਾ ਕਾਲ ਨ ਸਗਲੇ ਖੇੜੇ। ਭਗਤ ਭੂਤ ਪ੍ਰੇਤ ਚੁੜੇਲ ਨਿਕਸ ਜਾਵਨ, ਜਿਉ ਰਾਤ ਅੱਗੇ ਦੀਵਾ ਬਲੇ। ਤੁਹਾਡੇ ਦਰ ਦੇ ਸੇਵਕ ਹੋਣ, ਉਹਨਾਂ ਉੱਤੇ ਮਿਹਰ ਤਿਹਾਰੀ। ਦੁੱਖ ਦਰਦ ਸਗਲੇ ਨਸ ਜਾਵਨ, ਆਵੇ ਖੁਸ਼ੀ ਨਿਰੰਕਾਰੀ। ਜਿਸ ਮਨ ਵਿੱਚ ਤੁਸੀਂ ਵਸ ਜਾਓ, ਉੱਥੇ ਮੋਹ ਮਾਇਆ ਨਾ ਰਹੇ। ਤੁਹਾਡੇ ਚਰਨ ਧਿਆਵਣ ਵਾਲੇ, ਉਹ ਦਰਸ਼ਨ ਅੰਮ੍ਰਿਤ ਪੀ ਰਹੇ। ਬਾਬਾ ਸ਼੍ਰੀ ਚੰਦ ਜੀ ਤਪਵਨ ਵਾਸੀ, ਕਾਲਾ ਜਾਦੂ ਮਿਟਾਵੇ। ਜਿਸ ਘਰ ਨਾਮ ਉਚਾਰਿਆ ਜਾਵੇ, ਉੱਥੇ ਲੱਖਾਂ ਸੁਖ ਆਏ। ਕਾਲੇ ਜਾਦੂ ਟੂਣੇ ਦੇ ਨਾਸ਼ਕ, ਤੂੰ ਆਪ ਅਵਿਨਾਸੀ ਨਾਮ। ਜਿਸ ਉੱਤੇ ਤੂੰ ਦਇਆ ਕਰੇ, ਉਹ ਪਾਵੇ ਪ੍ਰਭ ਦਾ ਧਾਮ। ਤੂੰ ਭਗਤਾਂ ਦਾ ਰਖਵਾਲਾ, ਗਰੀਬਾਂ ਦਾ ਆਸਰਾ। ਮਾਇਆ ਦੇ ਢੇਰ ਲਗਾਵੇ ਤੂੰ, ਜਿੱਥੇ ਨਾਮ ਤੇਰਾ ਉਚਾਰਾ। ਤੇਰੇ ਭਗਤ ਜਿਹੜੇ ਸਿਮਰਨ ਕਰਦੇ, ਕਦੇ ਨੀਵਾਂ ਮੂੰਹ ਨਾ ਹੋਵੇ। ਦੁਸ਼ਮਣਾਂ ਦੇ ਮੁਖ ਝੁਕਾਵੇ, ਜੱਗ ਵਿੱਚ ਤੇਰਾ ਨਾਮ ਰੋਵੇ। ਜਿਸ ਹਿਰਦੇ ਵਿੱਚ ਬਾਬਾ ਵਸੇ, ਉਥੇ ਅਕਾਲ ਦੀ ਜੋਤ ਜਗੇ। ਪਾਪ ਪੁੰਨ ਸਭ ਮਿਟ ਜਾਵਨ, ਸਤਨਾਮ ਦੀ ਧੁਨ ਲਾਗੇ। ਬਾਬਾ ਜੀ ਦੀ ਅੰਮ੍ਰਿਤ ਬਾਣੀ ਵਰਸੇ, ਹਰ ਹਰ ਨਾਮ ਆਧਾਰ। ਜਿਸ ਨੇ ਸੁਣੀ ਸੋ ਤਰ ਗਿਆ, ਹੋਇਆ ਭਵ ਸਾਗਰ ਪਾਰ।
ਤੂੰ ਗੁਰੂ ਨਾਨਕ ਦੇ ਘਰ ਦਾ ਚਿਰਾਗ, ਜੋਤ ਅਜਰ ਅਮਰ ਅਬਿਨਾਸੀ, ਜਗ ਅੰਧਕਾਰ ਵਿੱਚ ਤੂੰ ਦੀਵਾ, ਨਾਨਕ ਜੋਤ ਦੀ ਪ੍ਰਕਾਸ਼ੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਿਨੀ ਤਪ ਦੀ ਰੀਤ ਦਿਖਾਈ, ਆਪ ਜਪੋ ਤੇ ਜਗਤ ਜਪਾਵੋ, ਜੋਤ ਜਗਾਈ। ਤੂੰ ਮਾਇਆ ਵਿੱਚ ਰਹਿ ਕੇ ਮਾਇਆ ਜੀਤੀ, ਅਤ ਅਸਾਧੂ ਤੂੰ ਸਾਧੀ, ਤੂੰ ਤਿਆਗਿਆ ਮੋਹ ਮਮਤਾ ਸਭ, ਤੂੰ ਅਕਾਲ ਪੁਰਖ ਦਾ ਵਾਧੂ, ਤੂੰ ਦਇਆਵਾਨ ਕਿਰਪਾਲ ਪ੍ਰਭ, ਭਗਤਾਂ ਦੇ ਸੁਖ ਸਾਗਰ। ਤੇਰੇ ਚਰਨ ਧੋ ਕੇ ਪੀਏ ਜੋ, ਉਹ ਜਾਵੇ ਪਾਪ ਹਰੇ ਹਰ। ਬਾਬਾ ਜੀ ਦਾ ਨਾਮ ਜਪੇ ਜੋ, ਉਸਦੇ ਕਰਮ ਸਵਾਰਦੇ, ਮੁਸ਼ਕਲ ਵੇਲੇ ਸਾਥ ਨਾ ਛੱਡੇ, ਰੱਖਿਆ ਕਰਦੇ ਪਿਆਰ ਦੇ। ਜਿਸ ਘਰ ਵਿੱਚ ਤੇਰੀ ਜੋਤ ਜਲੇ, ਉੱਥੇ ਅਗਨੀ ਨਾ ਲੱਗੇ ਕਦੇ। ਦੁੱਖ ਸੁੱਖ ਦੋਹਾਂ ਵਿੱਚ ਜੋ ਸਮ ਰਹਿੰਦੇ, ਸੋ ਤੇਰੇ ਚਰਨਾਂ ਦੇ ਛਲੇ। ਬਾਬਾ ਸ਼੍ਰੀ ਚੰਦ ਜੀ, ਸੁਣੋ ਅਰਦਾਸ ਸੁਣਦੇ, ਮੰਗੀ ਮੁਰਾਦ ਪੂਰੀ ਕਰਦੇ। ਜਿਸ ਦੇ ਸਿਰ ਉੱਤੇ ਹੱਥ ਧਰੋ, ਉਹਦੇ ਭਾਗ ਜਾਗ ਪਏ। ਤੂੰ ਦਇਆ ਦਾ ਸਾਗਰ ਬਾਬਾ, ਤੂੰ ਮੋਖ ਮਾਰਗ ਦਾ ਰਾਹ। ਤੇਰੀ ਬਾਣੀ ਦੀ ਧੁਨ ਸੁਣੀ ਜੋ, ਪਾਵੇ ਅਕਾਲ ਦੀ ਪਨਾਹ। ਬਾਬਾ ਸ਼੍ਰੀ ਚੰਦ ਜੀ, ਅਕਾਲ ਰੂਪ ਗੁਰੂ ਨਾਨਕ ਦੇ ਸੰਜੋਗ, ਜਿਸ ਨੇ ਤੈਨੂੰ ਪਛਾਣਿਆ, ਪਾਇਆ ਹਰ ਸ਼ਾਂਤ ਸੰਜੋਗ। ਤੂੰ ਅੰਮ੍ਰਿਤ ਵਰਸਾ ਨਿਹਕਾਮੀ, ਤੂੰ ਤਪ ਦਾ ਮਹਾਨ ਤਰੰਗ, ਤੇਰੀ ਜੋਤ ਸਮਾਏ ਸਾਰੇ ਅੰਗ, ਤੇਰੇ ਨਾਮ ਦੀ ਧੁਨ ਅਨੰਗ। ਤੂੰ ਭੂਤ ਪ੍ਰੇਤ ਨਾਸਣ ਵਾਲਾ, ਤੂੰ ਕਾਲਾ ਜਾਦੂ ਹਰਨ, ਤੇਰੇ ਦਰ ਤੇ ਆਏ ਜੋ, ਪਾਵਨ ਜੀਵਨ ਦਾ ਮਰਨ। ਤੂੰ ਦਇਆਵਾਨ ਬਾਬਾ ਸ਼੍ਰੀ ਚੰਦ, ਤੂੰ ਧਰਮ ਦਾ ਸਿੰਘਾਸਨ, ਤੇਰੇ ਚਰਨੀ ਜੋ ਲੱਗ ਪਏ, ਉਹ ਪਾਵਨ ਸਾਚਾ ਆਸਨ। ਜਿਸ ਨੇ ਤੇਰਾ ਨਾਮ ਜਪਿਆ, ਉਸਨੇ ਮਾਇਆ ਜਿੱਤੀ, ਜਿਸ ਨੇ ਤੇਰੇ ਚਰਨ ਧੋਏ, ਉਸਨੇ ਕਿਰਪਾ ਨਾਹੀ ਕਿਰਪਾ ਪਾਈ ਨੀਟੀ। ਤੇਰੇ ਸਿਮਰਨ ਕਰੇ ਜਿਹੜਾ ਮਨ, ਉਸ ਉੱਤੇ ਕਾਲ ਨਾ ਚੜ੍ਹਦਾ। ਤੇਰਾ ਨਾਮ ਜਪੇ ਜਿਹੜਾ ਨਿਤ, ਉਸ ਦਾ ਦੁੱਖ ਨਾ ਹਰਦਾ। ਜਿਸ ਘਰ ਤੇਰੀ ਅਰਦਾਸ ਹੋਵੇ, ਉੱਥੇ ਲੱਖਾਂ ਸੁੱਖ ਆਵਨ। ਜਿਸ ਜਿਹਵਾ ਤੇ ਨਾਮ ਤੇਰਾ, ਉਹ ਅੰਮ੍ਰਿਤ ਵਰਖਾ ਪਾਵਨ। ਸੁਣ ਸ਼੍ਰੀ ਚੰਦਰ ਜੀ ਦੇ ਗੁਣ ਗਾਵਾਂ, ਜੀ ਪ੍ਰਾਨ ਸੁਹਾਵੇ। ਜਿਸ ਨੇ ਗਾਵੇ ਉਹ ਦੁੱਖ ਮਿਟੇ, ਕਲਿਆਣੀ ਫਲ ਪਾਵੇ। ਤੂੰ ਤਪਵਾਨ, ਤੂੰ ਜੋਤ ਸਰੂਪ, ਤੂੰ ਗਿਆਨ ਨਾਨਕ ਦਾ ਚਿੰਨ੍ਹ, ਤੂੰ ਭਗਤਾਂ ਦਾ ਰਖਵਾਲਾ, ਤੂੰ ਦੁਸ਼ਮਣਾਂ ਦਾ ਬਿੰਨ। ਤੇਰੀ ਮਹਿਮਾ ਅੰਤ ਨ ਪਾਵੇ, ਤੇਰਾ ਗੁਣ ਗਾਇਨ ਅਦਭੁਤ। ਤੂੰ ਸਰਬ ਕਲਾ ਸਮਰੱਥ ਪ੍ਰਭ, ਤੂੰ ਦਇਆ ਧਾਰ ਅਪਾਰ। ਜਿਸ ਨੇ ਤੇਰੀ ਸਿਫਤ ਗਾਈ, ਉਸ ਦੇ ਗ੍ਰਹਿ ਵਿੱਚ ਚਾਨਣ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦੇ ਅੰਦਰ ਗਿਆਨ। ਤੇਰੇ ਦਰ ਦੇ ਸੇਵਕ ਰਹਿੰਦੇ, ਨਾਮ ਰੰਗ ਵਿੱਚ ਮਸਤ। ਜਗਤ ਵਿੱਚ ਜੋ ਨਾਮ ਤੇਰਾ ਗਾਵੇ, ਉਹ ਪਾਵੇ ਹਰ ਰਸ ਅਨੁਸਤ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਿਨੀ ਗੁਰ ਪ੍ਰਸਾਦ ਜਗਤ ਤਾਰਿਆ। ਜਿਸ ਨੇ ਤੈਨੂੰ ਸਿਮਰਿਆ, ਉਸ ਦਾ ਮਨ ਨਿਰਮਲ ਭਾਰਿਆ।